ਨਾਲ ਲੋਹੜੀ ਜਿਹੜੀ ਆ ਪੋਹ ਮਹੀਨੇ ਦੀ ਆਖਰੀ ਰਾਤ ਹੁੰਦੀ ਹੈ, ਦੇਸੀ ਮਹੀਨੇ ਨਾਲ ਸੰਬੰਧ ਹੈ, ਅੰਗਰੇਜ਼ੀ ਤਰੀਕਾਂ ਅੱਗੇ ਪਿੱਛੇ ਹੋ ਜਾਂਦੀਆਂ। ਲੋਹੜੀ ਦਾ ਤਿਉਹਾਰ ਸਦੀਆਂ ਪੁਰਾਣਾ ਹੈ, ਇਹਦਾ ਸੰਬੰਧ ਵੈਦਿਕ ਕਾਲ ਨਾਲ ਜੁੜਿਆ ਹੋਇਆ।
ਕਿ 95% ਲੋਕਾਂ ਨੂੰ ਇਹ ਨਹੀਂ ਪਤਾ ਲੋਹੜੀ ਕਿਉਂ ਮਨਾਈ ਜਾਂਦੀ ਹੈ, ਕੀ ਮਕਸਦ ਹੈ ਲੋਹੜੀ ਮਨਾਉਣ ਦਾ, ਕਾਹਤੋਂ ਲੋਹੜੀ ਵੰਡੀ ਜਾਂਦੀ ਹੈ।
ਇਹ ਦੁੱਲਾ ਭੱਟੀ ਹਾਕਮਾਂ ਵਾਸਤੇ ਤਾਂ ਡਾਕੂ ਸੀ, ਗਰੀਬ ਲੋਕਾਂ ਦਾ ਮਦਦਗਾਰ ਸੀ।
ਸਾਰੇ ਸਰੀਕੇ ਵਾਲੇ ਉੱਥੇ ਬੈਠ ਕੇ ਇਕੱਠੇ ਮੂੰਗਫਲੀ ਰਿਉੜੀਆਂ ਵੰਡਦੇ ਹਨ, ਖੁਸ਼ੀ ਇੱਕ ਦੂਜੇ ਨੂੰ ਖੁਸ਼ੀ ਜ਼ਾਹਰ ਕਰਦੇ ਹਨ। ਪਹਿਰੇਦਾਰ ਅਤੇ Punjabi halat yv ਤੇ ਤੁਹਾਡਾ ਸਵਾਗਤ ਹੈ। ਸੋ ਪਿਆਰੇ ਦਰਸ਼ਕੋ, 2 ਦਿਨ ਰਹਿ ਗਏ, ਲੋਹੜੀ ਆ ਰਹੀ ਆ। ਆਪਾਂ ਸਾਰੇ ਲੋਹੜੀ ਦਾ ਤਿਉਹਾਰ ਮਨਾਉਂਦੇ ਆ, ਹਰ ਵਾਰ ਲੋਹੜੀ ਮਨਾਈ ਜਾਂਦੀ ਆ, ਪਰ ਇੱਕ ਤਾਜ਼ਾ ਸਰਵੇ ਦੌਰਾਨ ਇਹ ਗੱਲ ਸਾਹਮਣੇ ਆਈ ਹੈ ਕਿ 95% ਲੋਕਾਂ ਨੂੰ ਇਹ ਨਹੀਂ ਪਤਾ ਲੋਹੜੀ ਕਿਉਂ ਮਨਾਈ ਜਾਂਦੀ ਹੈ, ਕੀ ਮਕਸਦ ਹੈ ਲੋਹੜੀ ਮਨਾਉਣ ਦਾ, ਕਾਹਤੋਂ ਲੋਹੜੀ ਵੰਡੀ ਜਾਂਦੀ ਹੈ, ਕਾਹਤੋਂ ਪਾਥੀਆਂ ਦਾ ਇੱਕ ਢੇਰ ਬਣਾ ਕੇ ਅੱਗ ਲਾਈ ਜਾਂਦੀ ਹੈ। ਇਹ ਕੁੱਲ ਮਿਲਾ ਕੇ ਸਾਰਾ ਮਕਸਦ ਕੀ ਹੈ? ਪੁਰਾਣੀ ਰੀਤ ਅਨੁਸਾਰ ਆਪਾਂ ਉਵੇਂ ਚੱਲੇ ਆਉਣੇ, ਪਰ ਇਹਦਾ ਅਸਲੀ ਮਕਸਦ ਜਾਣਨ ਵਾਸਤੇ ਅੱਜ ਤੁਹਾਨੂੰ ਅਸੀਂ ਇੱਕ ਅਜਿਹੇ ਇਨਸਾਨ ਨੂੰ, ਅਜਿਹੀ ਸ਼ਖਸੀਅਤ ਨੂੰ ਮਿਲਾਉਣ ਜਾ ਰਹੇ ਹਾਂ ਜੋ ਫਰੀਦਕੋਟ ਦੇ ਜੰਮਪਲ ਆ ਔਰ ਪਹਿਲਾਂ ਇਹਨਾਂ ਨੇ ਤਕਰੀਬਨ 37 ਸਾਲ ਸਿੱਖਿਆ ਦੇ ਖੇਤਰ ਵਿੱਚ ਆਪਣੀਆਂ ਸੇਵਾਵਾਂ ਨਿਭਾਈਆਂ। ਇਹਨਾਂ ਦੇ ਪੜ੍ਹਾਏ ਹੋਏ ਬੱਚੇ ਅੱਜ ਇੰਜੀਨੀਅਰ, IPS, PCS, ਆਮ ਤੌਰ ਤੇ ਜੋ ਅਦਾਲਤਾਂ ਹੈਗੀਆਂ ਫਰੀਦਕੋਟ ਦੀਆਂ, ਉੱਥੇ ਕਲਰਕ ਦੇ ਤੌਰ ਤੇ ਤਰ੍ਹਾਂ ਤਰ੍ਹਾਂ ਦੇ ਕੰਮ ਕਰ ਰਹੇ ਆ। ਉਸ ਤੋਂ ਬਾਅਦ 37 ਸਾਲ ਦੀ ਸਰਵਿਸ ਦੌਰਾਨ ਉਪਰੰਤ ਇਹਨਾਂ ਨੇ ਰਿਟਾਇਰਮੈਂਟ ਲੈ ਕੇ ਟੀਚਰਜ਼ ਐਸੋਸੀਏਸ਼ਨ ਯੂਨੀਅਨ ਦੇ ਪ੍ਰਧਾਨ ਰਹੇ, ਫਿਰ ਆਪਣੀਆਂ ਸੇਵਾਵਾਂ ਨਿਭਾਉਂਦੇ ਰਹੇ ਔਰ ਇਸ ਦੇ ਨਾਲ ਨਾਲ ਇਹਨਾਂ ਨੇ ਜੋ ਇਸ ਟਾਈਮ ਪੈਨਸ਼ਨ ਯੂਨੀਅਨ ਦੇ ਸੂਬਾ ਮੀਤ ਪ੍ਰਧਾਨ ਵਜੋਂ ਆਪਣੀਆਂ ਸੇਵਾਵਾਂ ਨਿਭਾ ਰਹੇ ਆ। ਆਪਾਂ ਇਹਨਾਂ ਤੋਂ ਜਾਣਦੇ ਹਾਂ ਕਿ ਲੋਹੜੀ ਕਿਉਂ ਮਨਾਈ ਜਾਂਦੀ ਹੈ, ਕੀ ਮਕਸਦ ਹੈ ਲੋਹੜੀ ਮਨਾਉਣ ਦਾ, ਲੋਹੜੀ ਹੈ ਕੀ, ਕਾਹਤੋਂ ਵੰਡੀ ਜਾਂਦੀ ਹੈ। ਸੋ ਇਸ ਸੰਬੰਧੀ ਆਪਾਂ ਚਰਚਾ ਕਰਾਂਗੇ ਸ੍ਰੀ ਅਸ਼ੋਕ ਕੌਸ਼ਲ ਜੀ ਦੇ ਨਾਲ।
ਪਹਿਰੇਦਾਰ ਅਤੇ Punjabi halat ਦੇ ਦਰਸ਼ਕਾਂ ਨੂੰ ਮੇਰਾ ਸਤਿ ਸ੍ਰੀ ਅਕਾਲ, ਸਲਾਮ। ਮੈਂ ਤਾਂ ਇਹੀ ਜਦੋਂ 37 ਸਾਲ ਪੜ੍ਹਾਇਆ ਬੱਚਿਆਂ ਨੂੰ, ਇਹ ਕਹੀਦਾ ਸੀ ਵੀ ਪਹਿਲਾਂ ਸੋਚਿਆ ਕਰੋ ਵੀ ਕਦੋਂ ਤਿਉਹਾਰ ਕੋਈ ਕਦੋਂ ਆਉਂਦਾ ਹੈ, ਕਿਉਂ ਮਨਾਉਂਦੇ ਹੈ ਤੇ ਕਿਵੇਂ ਮਨਾਉਂਦੇ ਹੈ। ਇਹ ਤਿੰਨ ਕੁਐਸਚਨ ਜੇ ਕਰੇ ਵੀ ਕਦੋਂ, ਤਾਂ ਉਸ ਹਿਸਾਬ ਨਾਲ ਲੋਹੜੀ ਜਿਹੜੀ ਆ ਪੋਹ ਮਹੀਨੇ ਦੀ ਆਖਰੀ ਰਾਤ ਹੁੰਦੀ ਹੈ, ਦੇਸੀ ਮਹੀਨੇ ਨਾਲ ਸੰਬੰਧ ਹੈ, ਅੰਗਰੇਜ਼ੀ ਤਰੀਕਾਂ ਅੱਗੇ ਪਿੱਛੇ ਹੋ ਜਾਂਦੀਆਂ। ਸੋ ਲੋਹੜੀ ਕਦੋਂ ਮਨਾਈ ਜਾਂਦੀ ਹੈ? ਪੋਹ ਮਹੀਨੇ ਦੀ ਆਖਰੀ ਰਾਤ, ਮਾਘੀ ਤੋਂ ਇੱਕ ਦਿਨ ਪਹਿਲਾਂ। ਤਾਂ
ਕਿਉਂ ਮਨਾਈ ਜਾਂਦੀ ਜੀ ਲੋਹੜੀ?
ਕਿਉਂ ਦੇ ਵਿੱਚ ਹੁਣ ਬਹੁਤ ਪੁਰਾਣੀਆਂ ਗੱਲਾਂ ਇਹਦੇ ਨਾਲ ਜੁੜੀਆਂ ਹੋਈਆਂ ਹੈ। ਇੱਕ ਪਹਿਲਾਂ ਕਹਿੰਦੇ ਸੀ ਕੋਈ ਲੋਹਿਨੀ ਦੇਵੀ ਸੀ, ਉਹਨੇ ਕਿਸੇ ਕੋਈ ਰਾਖਸ਼ ਦਾ, ਦੈਂਤ ਦਾ ਇਸ ਦਿਨ ਅੰਤ ਕੀਤਾ ਸੀ, ਉਸ ਕਰਕੇ ਹੈ। ਤੇ ਅੱਗ ਨੂੰ ਜਿਵੇਂ ਪਵਿੱਤਰ ਮੰਨ ਕੇ ਉਹਦੇ 'ਚ ਆਪਾਂ ਤਿਲ ਪਾਉਣੇ ਆ, ਆਪਾਂ ਪੰਜਾਬੀ ਲੋਕ ਕਹਿੰਦੇ ਆ ਲੋਹੜੀ, ਕਿਉਂਕਿ ਪੰਜਾਬੀ ਵਿਲੱਖਣ ਆਪਣੀ। ਹੋਲੀ ਜਿਵੇਂ ਰਾਜਸਥਾਨ ਤੇ ਹੋਰ ਪਾਸਿਆਂ ਦੀ ਹੈ, ਪੰਜਾਬ ਦਾ ਲੋਹੜੀ ਦਾ ਤਿਉਹਾਰ ਬੜਾ ਮਸ਼ਹੂਰ ਰਿਹਾ। ਤਾਂ ਇਹਦੀਆਂ ਕਈ ਗੱਲਾਂ ਜੁੜੀਆਂ ਵੀਆਂ ਹੈ ਪੁਰਾਣੀ। ਕੋਈ ਇਹਦੇ ਸ਼ਿਵ ਪੁਰਾਣ ਇੱਕ ਕਹਾਣੀ ਉਹ ਆਉਂਦੀ ਹੁੰਦੀ ਹੈ ਵੀ ਸਤੀ ਜਿਹੜੀ ਉਹ ਅੱਗ 'ਚ ਕੁੱਦ ਕੇ ਉਹਦੇ ਆਪਦੇ ਪਤੀ ਦਾ ਅਪਮਾਨ ਨਹੀਂ ਝੱਲ ਸਕੀ, ਬਿਨਾਂ ਬੁਲਾਏ ਆਪਦੇ ਜਾ ਵੜੀ, ਦਕਸ਼ ਪ੍ਰਜਾਪਤੀ ਉਹਦਾ ਪਿਤਾ ਸੀ, ਉਹ ਸ਼ਿਵ ਪੁਰਾਣ ਦੀ ਕਹਾਣੀ ਹੈ ਵੀ ਜਿਹੜੀ ਹੈ ਉਹ ਸਤੀ ਹੋ ਗਈ ਸੀ। ਤਾਂ ਇਸ ਦਿਨ ਫਿਰ ਉਹ ਚੱਲਿਆ ਵੀ ਜਿਹੜਾ ਆਪਦੀਆਂ ਲੜਕੀਆਂ ਕਿਤੇ ਵੀ ਵਿਆਹੀਆਂ ਹੋਣ, ਉਹਨਾਂ ਵਾਸਤੇ ਜਿਹੜੇ ਹੈ ਸੰਧਾਰਾ ਲੈ ਕੇ ਜਾਂਦੇ ਆ। ਉਹ ਸ਼ਿਵ ਪੁਰਾਣ ਦੀ ਕਹਾਣੀ ਹੈ, ਲੰਬੀ ਹੈ ਥੋੜ੍ਹੀ ਜਿਹੀ, ਇਸ ਕਰਕੇ ਵਿਸਥਾਰ 'ਚ ਨਹੀਂ ਜਾਵਾਂਗੇ। ਉਹਦੇ ਨਾਲ ਵੀ ਜੁੜਦੇ ਆ। ਬਾਕੀ ਪੰਜਾਬ ਦੀ ਇੱਕ ਕਹਾਣੀ ਜਿਹੜੀ ਹੈ, ਮੱਧ ਯੁੱਗ ਵਿੱਚ ਜਦੋਂ ਮੁਸਲਮਾਨ ਨਵਾਬਾਂ ਦਾ ਰਾਜ ਹੁੰਦਾ ਸੀ, ਉਦੋਂ ਪੰਜਾਬ ਦੇ ਇੱਕ ਸੂਰਬੀਰ ਦੁੱਲੇ ਭੱਟੀ ਨਾਲ ਵੀ ਕਹਾਣੀ ਜੁੜਦੀ ਹੈ ਇਹਦੀ। ਦੁੱਲਾ ਭੱਟੀ ਜਿਹੜਾ ਸੀ, ਉਹਨੂੰ ਦੁਨੀਆ ਸਰਕਾਰਾਂ ਦੇ ਹਿਸਾਬ ਨਾਲ ਡਾਕੂ ਸੀ, ਪਰ ਗਰੀਬ ਲੋਕ ਉਹਨੂੰ ਪਿਆਰ ਕਰਦੇ ਸੀ ਕਿਉਂਕਿ ਉਹ ਜਿਹੜਾ ਗਰੀਬਾਂ ਦਾ ਮਦਦਗਾਰ ਹੁੰਦਾ ਸੀ। ਡਾਕੂ ਕਿਹੜਾ ਕੋਈ ਜਨਮਜਾਤ ਡਾਕੂ ਨਹੀਂ ਹੁੰਦਾ, ਹਾਲਾਤ ਡਾਕੂ ਬਣਾ ਦਿੰਦੇ ਆ। ਤੇ ਦੁੱਲਾ ਭੱਟੀ ਇੱਕ ਯੋਧਾ ਸੀ, ਜਿਵੇਂ ਪੱਛਮ ਦੇ ਵਿੱਚ ਵੈਸਟ ਰੋਬਿਨ ਹੁੱਡ, ਰੋਬਿਨ ਹੁੱਡ ਦਾ ਨਾਂ ਸੁਣਦੇ ਆ ਵੀ ਵੱਡੇ ਜ਼ਗੀਰਦਾਰਾਂ ਰਾਜੇ ਨਾਲ ਟੱਕਰਦਾ ਸੀ, ਗਰੀਬਾਂ ਦੀ ਮਦਦ ਕਰਦਾ ਸੀ। ਤੇ ਦੁੱਲਾ ਭੱਟੀ ਵੀ ਇਸੇ ਤਰ੍ਹਾਂ ਦਾ ਹੀ ਸੀ। ਹੁਣ ਉਸ ਵੇਲੇ ਆਪਾਂ ਨੂੰ ਇਹ ਪਤਾ ਵੀ ਜਿਹੜੇ ਮੁਸਲਮਾਨ ਨਵਾਬ ਹੁੰਦੇ ਸੀ, ਉਹ ਕਿਸੇ ਦੇ ਬਹੂ ਬੇਟੀਆਂ ਧੱਕੇ ਨਾਲ ਲੈ ਜਾਂਦੇ ਸੀ। ਤਾਂ ਦੁੱਲਾ ਭੱਟੀ ਇੱਕ ਦਿਨ ਜੰਗਲ ਤੁਰਿਆ ਫਿਰਦਾ ਹੁੰਦਾ ਤੇ ਅੱਗੋਂ ਗਰੀਬ ਬ੍ਰਾਹਮਣ ਟੱਕਰਦਾ ਹੈ, ਬੜਾ ਉਦਾਸ। ਉਹ ਪੁੱਛ ਲੈਂਦਾ, ਕਿਵੇਂ ਬ੍ਰਾਹਮਣ ਦੇਵਤਾ, ਇੰਨੇ ਉਦਾਸ ਤੇ ਏਡੇ ਦੁਖੀ ਕਿਉਂ ਮੁੜੇ ਆਉਣੇ ਆ? ਉਹ ਕਹਿੰਦਾ, ਗੱਲ ਇਹ ਹੈ ਵੀ ਮੇਰੀਆਂ ਦੋ ਧੀਆਂ ਹੈ, ਸੁੰਦਰੀ ਤੇ ਮੁੰਦਰੀ। ਉਹਨਾਂ ਦਾ ਮੈਂ ਨਾਲ ਦੇ ਪਿੰਡ ਮੰਗਣਾ ਕੀਤਾ ਸੀ, ਪਰ ਉਹ ਕਿਤੇ ਨਵਾਬ ਨੂੰ ਪਤਾ ਕਿਸੇ ਨੇ ਦੱਸਤਾ, 100 ਸੂਹੇ ਹੁੰਦੇ ਸੀ, ਤੇ ਉਹਨੇ ਹੁਕਮ ਭੇਜਤਾ ਵੀ ਇਹ ਕੁੜੀਆਂ ਮੇਰੇ ਮਹਿਲ 'ਚ ਭੇਜ ਦਿਓ। ਮੈਂ ਉਹਨਾਂ ਨੂੰ ਕਹਿਣ ਗਿਆ ਸੀ ਜਿੱਥੇ ਮੈਂ ਮੰਗੀਆਂ ਕੁੜੀਆਂ ਵੀ ਤੁਸੀਂ ਇਹਦਾ ਰਿਸ਼ਤਾ ਲੈ ਲਓ, ਕਿਉਂਕਿ ਉਹ ਨਵਾਬ ਦੀ ਮਾੜੀ ਨੀਅਤ ਹੈ, ਪਰ ਉਹ ਨਵਾਬ ਤੋਂ ਡਰਦੇ ਉਹ ਵੀ ਰਿਸ਼ਤਾ ਲੈਣ ਤੋਂ ਇਨਕਾਰੀ ਹੈ। ਤੇ ਹੁਣ ਮੈਂ ਕੀ ਕਰਾਂ, ਮੈਂ ਆਪਦੀਆਂ ਕੁੜੀਆਂ ਦੇ ਭਵਿੱਖ ਨੂੰ ਲੈ ਕੇ ਬੜਾ ਫਿਕਰਮੰਦ ਹੈ। ਤੇ ਦੁੱਲਾ ਕਹਿੰਦਾ ਵੀ ਬ੍ਰਾਹਮਣ ਦੇਵਤਾ, ਤੁਸੀਂ ਨਿਸ਼ਚਿੰਤ ਹੋ ਕੇ ਘਰ ਜਾਓ ਤੇ ਸੌਂ ਜਾਓ, ਇਹ ਹੁਣ ਮੈਂ ਨਿਬੇੜ ਲਊਂਗਾ। ਉਹਨਾਂ ਮੁੰਡਿਆਂ ਜਿੱਥੇ ਕੁੜੀਆਂ ਮੰਗੀਆਂ, ਉਹਨਾਂ ਨਾਲ ਮੈਂ ਜਾ ਕੇ ਗੱਲ ਕਰਦਾ ਤੇ ਮੈਂ ਧਰਮ ਪਿਤਾ ਬਣ ਕੇ ਕੰਨਿਆ ਦਾ ਦਾਨ ਕਰੂੰਗਾ, ਕੁੜੀਆਂ ਦੀ ਇੱਜ਼ਤ ਖਰਾਬ ਨਹੀਂ ਹੋਣ ਦਿੰਦਾ ਮੈਂ। ਤਾਂ ਉਹਨੇ ਫਿਰ ਉਹ ਜਾ ਕੇ ਮੁੰਡੇ ਵਾਲਿਆਂ ਨੂੰ ਸਮਝਾਇਆ, ਕੁੜੀਆਂ ਦੇ ਫਾਈਨਲ ਕੀਤੇ, ਰਿਸ਼ਤੇ ਪੱਕੇ ਕੀਤੇ, ਧਰਮ ਪਿਤਾ ਬਣ ਕੇ ਆਪ। ਹੁਣ ਡਾਕੂਆਂ ਕੋਲ ਕਿਹੜਾ ਹਰ ਵੇਲੇ ਜਾਇਦਾਦ ਹੁੰਦੀ ਸੀ, ਉਹ ਕਹਿੰਦੇ ਸੇਰ ਸ਼ੱਕਰ ਸੀ, ਉਹ ਜਿਹੜਾ ਗੀਤ ਗਾਉਣੇ, ਸੁੰਦਰ ਮੁੰਦਰੀਏ ਤੇਰਾ ਕੌਣ ਵਿਚਾਰਾ, ਦੁੱਲਾ ਭੱਟੀ ਵਾਲਾ ਦੁੱਲੇ ਧੀ ਵਿਆਹੀ, ਸੇਰ ਸ਼ੱਕਰ ਪਾਈ। ਉਹ ਸੇਰ ਸ਼ੱਕਰ ਹੀ ਹੁੰਦੀ ਉਹਦੇ ਕੋਲੇ। ਫਿਰ ਉਹ ਪਿੰਡ ਵਾਲੇ ਜਿਹੜਾ ਇਸ ਗੱਲ ਨਾਲ ਜੁੜ ਗਿਆ ਵੀ ਜੇ ਕਿਸੇ ਦੇ ਗਰੀਬ ਦੇ ਕੋਈ ਹੈਗਾ ਤੇ ਉਹਦੀ ਮਦਦ ਦੂਜੇ ਕਰਨ ਪਰਿਵਾਰ, ਸਾਰੇ ਪਿੰਡ ਨੇ ਮਦਦ ਕੀਤੀ, ਆਪਦਾ ਕੋਈ ਉਹਨਾਂ ਨੂੰ ਗਿਫਟ ਦਿੱਤੇ, ਉਹਦੇ ਨਾਲ ਕੁੜੀਆਂ ਉਹਨਾਂ ਦਾ ਵਿਆਹ ਹੋ ਗਿਆ।
ਉਹ ਸੁੰਦਰ ਮੁੰਦਰੀਏ ਕੀ ਸੀਗੇ ਜੀ? ਉਹ ਕੌਣ ਸੀ?
ਸੁੰਦਰੀ ਤੇ ਮੁੰਦਰੀ ਜੋ ਬ੍ਰਾਹਮਣ ਜਿਹੜੀਆਂ ਬੇਟੀਆਂ ਸੀ, ਉਹਨਾਂ ਕੁੜੀਆਂ ਦਾ ਨਾਂ ਸੀ ਸੁੰਦਰੀ ਤੇ ਮੁੰਦਰੀ, ਦੋ ਧੀਆਂ ਸੀ ਉਹਦੀਆਂ। ਸੁੰਦਰ ਮੁੰਦਰੀਏ ਤੇਰਾ ਕੌਣ ਵਿਚਾਰਾ, ਮਤਲਬ ਉਹਨਾਂ ਵੀ ਤੇਰਾ ਕੌਣ, ਤੇਰੀ ਬਾਂਹ ਫੜਨ ਵਾਲਾ ਸਹਾਰਾ ਕੌਣ ਹੈ। ਸੋ ਇੱਕ ਗੱਲ ਤਾਂ ਹੈ ਵੀ ਜਿਹੜੀ ਵੰਡ ਕੇ ਛਕਣ ਵਾਲਾ ਬਾਬੇ ਨਾਨਕ ਦਾ ਸਿਧਾਂਤ ਹੈ, ਉਹ ਵੀ ਇਸ ਗੱਲ ਤੇ ਇੱਥੇ ਲੋਹੜੀ ਤੇ ਆ ਕੇ ਜੁੜਦਾ ਹੈ ਵੀ ਆਪਾਂ ਜਿਹਦੇ ਘਰ ਮੁੰਡਾ ਹੋਇਆ ਹੁੰਦਾ ਹੈ ਜਾਂ ਵਿਆਹ ਹੋਇਆ ਹੁੰਦਾ ਲੜਕੇ ਦਾ, ਉਹ ਫਿਰ ਵੰਡਦਾ ਹੈ, ਉਹ ਆਪਦੀ ਖੁਸ਼ੀ ਸਾਰਿਆਂ ਨਾਲ ਸਾਂਝੀ ਕਰਦਾ ਹੈ, ਲੋਹੜੀ ਬਾਲਦਾ ਹੈ, ਵੰਡ ਕੇ ਛਕਣ ਦੀ ਗੱਲ ਇਹ ਤੇ ਜੁੜਦੀ ਹੈ। ਤੇ ਊਂ ਵੀ ਆਪਾਂ ਉੱਥੇ ਪੱਛਮ ਦੇ ਵਿੱਚ ਬਾਹਰ ਵੀ ਇੱਕ ਤਿਉਹਾਰ ਵੇਖਦੇ ਹਾਂ, ਉੱਥੇ ਇੱਕ ਆਉਂਦਾ ਹੁੰਦਾ 31 ਅਕਤੂਬਰ ਨੂੰ ਹੈਲੋਵੀਨ ਦਾ ਤਿਉਹਾਰ, ਕੈਨੇਡਾ ਅਮਰੀਕਾ 'ਚ ਆਪਾਂ ਵੇਖਦੇ ਹਾਂ, ਯੂਰਪ ਸਾਰੇ 'ਚ ਹੈਲੋਵੀਨ ਮਨਾਉਂਦੇ ਆ। ਉਸ ਦਿਨ ਉੱਥੇ ਮੁੰਡਿਆਂ ਦੀਆਂ ਟੋਲੀਆਂ ਇਕੱਠੀਆਂ ਹੋ ਕੇ ਉਹ ਮੰਗਣ ਜਾਂਦੀਆਂ, ਟੌਫੀਆਂ, ਚਾਕਲੇਟ, ਬਿਸਕੁਟ ਵਗੈਰਾ ਲੋਕ ਦਿੰਦੇ ਆ ਜਿਹੜੇ ਸਰਦੇ ਘਰ ਹੈ, ਵੰਡਦੇ ਆ ਉਹਨਾਂ ਨੂੰ, ਤੇ ਬੱਚੇ ਟੋਲੀਆਂ ਬਣਾ ਕੇ ਮੰਗਣ ਜਾਂਦੇ ਆ। ਉਹ ਸੇਮ ਜਿਹੜਾ ਆਪਣੀ ਲੋਹੜੀ ਦਾ ਤਿਉਹਾਰ ਹੈ ਵੀ ਕਿਤੇ ਪਾ ਨੀ ਮਾਏ ਪਾ, ਕਾਲੇ ਕੁੱਤੇ ਨੂੰ ਵੀ ਪਾ, ਉਹ ਤੇ ਇਹ ਗੀਤ ਹੈ, ਦੂਜੀ ਸੁੰਦਰ ਮੁੰਦਰੀ ਹੈ, ਕਿੰਨੇ ਤਰ੍ਹਾਂ ਦੇ ਗੀਤ ਹੈ। ਤਾਂ ਇਹ ਇੱਕ ਤਰ੍ਹਾਂ ਦੇ ਵੰਡ ਕੇ ਛਕਣ ਨਾਲ ਜੁੜਦੀ ਵੀ ਗੱਲ ਹੈਗੀ ਹੈ। ਸੋ ਅੱਜ ਦੇ ਹਾਲਾਤ ਵਿੱਚ ਜਿਵੇਂ ਸਰਕਾਰਾਂ ਜਾਂ ਕੋਈ ਕਹਿ ਲਓ ਵੀ ਇਹੋ ਜਿਹੀਆਂ ਪਾਰਟੀਆਂ ਅੱਗੇ ਆ ਗਈਆਂ ਜਿਹੜੀਆਂ ਲੋਕਾਂ 'ਚ ਨਫ਼ਰਤ ਫੈਲਾਉਣ ਦਾ ਕੰਮ ਕਰਦੀਆਂ, ਹਿੰਦੂ ਸਿੱਖ ਨੂੰ, ਹਿੰਦੂ ਮੁਸਲਮਾਨ ਨੂੰ ਲੜਾਉਣਾ ਤੇ ਲੜਾ ਕੇ ਰਾਜ ਕਰਨਾ। ਸੋ ਮੈਂ ਸਮਝਦਾ ਵੀ ਇਹ ਤਿਉਹਾਰ ਲੋਹੜੀ ਦਾ ਸਾਨੂੰ ਭਾਈਚਾਰੇ ਦਾ ਸੰਦੇਸ਼ ਦਿੰਦਾ ਹੈ। ਆਪਾਂ ਜਦੋਂ ਗਲੀ 'ਚ ਲੋਹੜੀ ਬਾਲਦੇ ਹਾਂ, ਜੇ ਕਿਸੇ ਨਾਲ ਮਾੜਾ ਮੋਟਾ ਮਤਭੇਦ ਵੀ ਹੁੰਦਾ, ਗਿਲਾ ਸ਼ਿਕਵਾ ਹੁੰਦਾ, ਉਹਨੂੰ ਭੁਲਾ ਕੇ ਆਪਾਂ ਉਹ ਅੱਗ ਦੇ ਦੁਆਲੇ ਬਹਿ ਕੇ ਜੋ ਇਕੱਠੇ ਧੂਣੀ ਸੇਕਦੇ ਹਾਂ, ਹਾਂ ਵੰਡ ਕੇ ਛਕਦੇ ਹਾਂ ਲੋਹੜੀਆਂ, ਰਿਉੜੀਆਂ, ਗੱਚਕ ਵਗੈਰਾ। ਧੀਆਂ ਨੂੰ ਤਾਂ ਦਿੰਦੇ ਹੀ ਆ ਸੰਧਾਰਾ, ਚਲੋ ਧੀਆਂ ਨੂੰ ਆਸ ਹੁੰਦੀ ਹੈ। ਤੇ ਇਹ ਮਤਲਬ ਸਮਾਜਿਕ ਮੇਲ ਜੋਲ ਜਿਹੜਾ ਹੈ, ਇਹ ਵੀ ਲੋਹੜੀ ਜਿਹੜਾ ਆਪਾਂ ਨੂੰ ਇਹਦਾ ਸੰਦੇਸ਼ ਦਿੰਦੀ ਹੈ। ਸੋ ਆਪਾਂ ਨੂੰ ਚਾਹੀਦਾ ਵੀ ਜਿਹੜੇ ਤਿਉਹਾਰ ਆ ਉਹਨਾਂ ਦਾ ਅਸਲੀ ਅਰਥ ਪਿੱਛੇ ਸਮਝ ਕੇ, ਅਗਨੀ ਪੂਜਾ ਤਾਂ ਹੈ ਵੀ ਅੱਗ ਨੇ, ਜੋ ਆਪਾਂ ਵੇਖੀਏ ਸਾਰੇ ਗ੍ਰੰਥ ਹੈ, ਹਿੰਦੂ ਧਰਮ ਕੀ ਸਿੱਖ ਧਰਮ, ਸਾਰੇ ਕਹਿੰਦੇ ਹੈ ਵੀ ਮਨੁੱਖ ਦਾ ਸਰੀਰ ਪੰਜ ਤੱਤਾਂ ਦਾ ਮਿਲ ਕੇ ਬਣਿਆ। ਉਹ ਪੰਜ ਤੱਤ ਜਿਹੜੇ ਕੁਦਰਤੀ ਸ਼ਕਤੀਆਂ ਹੈ, ਅੱਗ, ਹਵਾ ਤੇ ਪਾਣੀ। ਆਪਾਂ ਵੇਖਦੇ ਜਦੋਂ ਇਹ ਨਾਰਾਜ਼ ਹੋ ਜਾਂਦੀਆਂ, ਕਿੰਨੀ ਕਰੋਪੀ ਹੜ੍ਹ ਆ ਜਾਂਦੇ ਆ ਜਾਂ ਅੱਗ ਲੱਗ ਜੇ ਜਾਂ ਤੂਫਾਨ ਆ ਜੇ ਹਵਾ ਦਾ, ਇਹ ਕੁਦਰਤੀ ਸ਼ਕਤੀਆਂ ਹੈ। ਪੰਜ ਤੱਤਾਂ ਦਾ ਮਨੁੱਖ ਦਾ ਸਰੀਰ ਮਿਲ ਕੇ ਬਣਿਆ। ਤੇ ਇਹ ਜਿਹੜਾ ਅਗਨੀ ਦੀ ਪੂਜਾ, ਮਨੁੱਖ ਦੇ ਅੰਦਰ ਵੀ ਅਗਨੀ ਹੈ, ਅੱਗ ਹੈ, ਇੱਕ ਤੱਤ ਹੈ। ਤੇ ਅਗਨੀ ਦੀ ਪੂਜਾ ਜਿਹੜੀ ਹੈ ਸਦੀਆਂ ਤੋਂ ਚੱਲਦੀ ਆਈ ਹੈ, ਕਿਉਂਕਿ ਅੱਗ ਨੇ ਮਨੁੱਖ ਦੇ ਜੀਵਨ ਨੂੰ, ਇਹ ਇੱਕ ਸਿਧਾਂਤ ਹੈ, ਇੱਕ ਸਮਝ ਲਓ ਵੀ ਵਿਗਿਆਨਕ ਗੱਲ ਹੈ ਵੀ ਅੱਗ ਨੇ ਮਨੁੱਖ ਦੀ ਜ਼ਿੰਦਗੀ ਨੂੰ ਸੌਖਾ ਕੀਤਾ। ਜਿਹੜੀ ਚੀਜ਼ ਮਨੁੱਖ ਦੀ ਜ਼ਿੰਦਗੀ ਵਾਸਤੇ ਜ਼ਰੂਰੀ ਸੀ, ਲਾਜ਼ਮੀ ਸੀ, ਉਹ ਰਿਸ਼ੀ ਕਾਲ ਤੋਂ, ਪੁਰਾਣੇ ਵੈਦਿਕ ਕਾਲ ਤੋਂ ਇਹਦੀ ਪੂਜਾ ਹੁੰਦੀ ਆਈ ਹੈ। ਅੱਗ ਨੂੰ ਵੀ ਦੇਵਤਾ ਮੰਨ ਲਿਆ, ਪਾਣੀ ਨੂੰ ਵੀ, ਹਵਾ ਨੂੰ ਪਵਨ ਦੇਵਤਾ, ਅੱਗ ਪਾਣੀ ਨੂੰ ਵਰੁਣ ਦੇਵਤਾ ਕਹਿਤਾ। ਤੇ ਇਸ ਤਰੀਕੇ ਨਾਲ ਸੂਰਜ ਹੈ, ਇਹਨਾਂ ਨੂੰ ਦੇਵਤੇ ਮੰਨੇ ਜਿਨ੍ਹਾਂ ਬਗੈਰ ਮਨੁੱਖ ਦੀ, ਹੁਣ ਪਿਛਲੇ 10 ਦਿਨ ਸੂਰਜ ਨਹੀਂ ਦਰਸ਼ਨ ਨਹੀਂ ਸੀ ਹੋਏ, ਅੱਜ ਜਾ ਕੇ 11 ਤਰੀਕ ਨੂੰ ਸੂਰਜ ਨੇ ਮਾੜਾ ਜਿਹਾ ਵਿਖਾਲੀ ਦਿੱਤਾ ਹੈ ਤੇ ਲੋਕ ਤਰਸ ਜਾਂਦੇ ਆ ਵੀ ਇਹ ਕੁਦਰਤੀ ਸ਼ਕਤੀ ਹੈ। ਤੇ ਲੋਹੜੀ ਦਾ ਤਿਉਹਾਰ ਆਪਾਂ ਨੂੰ ਇਹ ਵੀ ਜੋੜਦਾ ਹੈ।
ਸੋ ਇਹ ਸੀ ਜੀ ਸ਼੍ਰੀ ਅਸ਼ੋਕ ਕੌਸ਼ਲ ਜੀ, ਜਿਨ੍ਹਾਂ ਨੇ ਤੁਹਾਨੂੰ ਲੋਹੜੀ ਬਾਰੇ ਜਾਣਕਾਰੀ ਦਿੱਤੀ। ਔਰ ਜੋ 95% ਅਸੀਂ ਸਰਵੇ ਕੀਤਾ ਸੀਗਾ, 95% ਲੋਕਾਂ ਨੂੰ ਨਹੀਂ ਪਤਾ ਸੀਗਾ। ਉਮੀਦ ਕਰਦੇ ਹਾਂ ਵੀ ਉਹਨਾਂ ਨੂੰ ਪਤਾ ਲੱਗਿਆ ਹੋਊਗਾ। ਸੋ ਜਿਸ ਤਰ੍ਹਾਂ ਇਹਨਾਂ ਨੇ ਗੱਲਾਂ ਦੱਸੀਆਂ ਵੀ ਲੋਹੜੀ ਇੱਕ ਸਾਂਝ ਦਾ ਪ੍ਰਤੀਕ ਵੀ ਹੈ। ਸੋ ਸਾਡੇ ਸਾਰੇ ਸ਼ਰੀਕੇ ਵਾਲੇ ਉੱਥੇ ਬੈਠ ਕੇ ਇਕੱਠੇ ਮੂੰਗਫਲੀ ਰਿਉੜੀਆਂ ਵੰਡਦੇ ਹਨ, ਖੁਸ਼ੀ ਇੱਕ ਦੂਜੇ ਨੂੰ ਖੁਸ਼ੀ ਜ਼ਾਹਰ ਕਰਦੇ ਹਨ। ਲੋਹੜੀ ਦੇ ਕਈ ਸੰਦੇਸ਼ ਆਉਂਦੇ ਆ ਇਹਨਾਂ ਸ੍ਰੀ ਅਸ਼ੋਕ ਕੌਸ਼ਲ ਜੀ ਦੁਆਰਾ। ਲੋਹੜੀ ਇੱਕ ਨਹੀਂ, ਕਈ ਸੰਕੇਤ ਸਾਨੂੰ ਛੱਡ ਕੇ ਜਾਂਦੀ ਹੈ। ਸੋ ਪ੍ਰੋਗਰਾਮ ਦੇ ਅਖੀਰ ਵਿੱਚ ਸ੍ਰੀ ਅਸ਼ੋਕ ਕੌਸ਼ਲ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਤੁਹਾਡਾ ਵੀ ਤੁਹਾਡਾ ਵੀ, ਵੀ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ। ਪਿਆਰੇ ਦਰਸ਼ਕੋ, ਸਤਿ ਸ੍ਰੀ ਅਕਾਲ।